ਜ਼ਿਆਦਾਤਰ ਹਰ ਗੁਰਦੁਆਰਾ ਸਾਹਿਬ ਦੇ ਬਾਹਰ ਲਿਖ ਕੇ ਲਾਇਆ ਹੁੰਦਾ ਸਪਸ਼ਟ ਤੌਰ ਤੇ ਕਿ ਨਾ ਅੰਦਰ ਟੋਪੀ ਲੈ ਕੇ ਜਾਓ, ਨਾ ਅੰਦਰ ਕੈਪਰੀ ਪਾ ਕੇ ਜਾਓ। ਜਿੱਥੇ ਵੀ ਆਪਾਂ ਖਾਸ ਕਰਕੇ ਹਰ ਵਾਰੀ ਰੌਲਾ ਪੈਂਦਾ ਇਹ, ਜਦੋਂ ਸ਼ਹੀਦੀ ਦਿਹਾੜਿਆਂ ਤੇ ਜਾਂਦੇ ਆ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੁੰਦੇ ਆ, ਹਰ ਵਾਰੀ ਨਿਹੰਗਾਂ ਸਿੰਘਾਂ ਵੱਲੋਂ, ਭੁਝੰਗੀਆਂ ਵੱਲੋਂ ਜਿਹੜੀਆਂ ਟੋਪੀਆਂ ਲਾਹੀਆਂ ਜਾਂਦੀਆਂ। ਨਾਲ ਮੁਹੱਬਤ ਨਾਲ ਸੰਗਤ ਨੂੰ ਜਿੰਨਾ ਪਿਆਰ ਨਾਲ ਆਪਾਂ ਡੀਲ ਕਰਾਂਗੇ, ਓਨਾ ਸਹੀ ਰਹੂਗਾ। ਹਾਂ, ਜੇ ਕੋਈ ਮਤਲਬ ਬੀੜੀ, ਜਰਦਾ ਵਗੈਰਾ ਜਾਂ ਉਹੋ ਜਿਹੀਆਂ ਹਰਕਤਾਂ ਕਰਦਾ, ਉਹ ਤਾਂ ਫਿਰ ਛਿੱਤਰਾਂ ਵਾਲਾ ਕੰਮ ਹੀ, ਉਹਨਾਂ ਦੇ ਤਾਂ ਫਿਰ ਛਿੱਤਰ ਪੈਣੇ ਹੀ ਪੈਣੇ ਆ। ਕਿ ਸਿੱਖ ਹੈਗੇ ਆ ਜਿਹੜੇ, ਉਹ ਆਪਣਾ ਬਦਲਾ ਵੀ ਲੈਣਾ ਜਾਣਦੇ ਆ, ਉਹ ਸਹਿਣਸ਼ੀਲਤਾ ਵਾਲੇ ਵੀ ਹੈਗੇ ਆ ਤੇ ਸਿੱਖਾਂ ਦੇ ਵਿੱਚ ਰਹਿਤ ਮਰਿਆਦਾ ਜਿਹੜੀ ਉਹ ਬਹੁਤ ਵਧੀਆ। ਜੇ ਉੱਥੇ ਉਹੋ ਜਿਹੇ ਸਿੱਖ ਹੁੰਦੇ, ਜਿਸ ਹਿਸਾਬ ਨਾਲ ਇਹਨਾਂ ਨੇ ਸਿੱਖਾਂ ਨੂੰ ਅਹਿਮੀਅਤ ਦਿੱਤੀ ਹੋਈ ਆ ਕਿ ਜੀ ਭੜਕਾਊ ਆ, ਇਹ ਟੈਰਰਿਸਟ ਆ, ਇਹ ਛੇਤੀ ਭੜਕ ਜਾਂਦੇ ਆ, ਉੱਥੇ ਸਿੱਖਾਂ ਨੇ ਵੇਖੋ ਕਿੰਨੀ ਸਹਿਣਸ਼ੀਲਤਾ ਦੇ ਨਾਲ ਉਹਨਾਂ ਨੂੰ ਜਵਾਬ ਦਿੱਤਾ। ਗੁਰਦੁਆਰਾ ਸਾਹਿਬ ਦੇ ਵਿੱਚ ਹਰ ਕਿਸੇ ਧਰਮ ਦੇ ਬੰਦੇ ਨੂੰ ਆਉਣ ਦੀ ਇਜਾਜ਼ਤ ਹੈ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਜੇ ਕਿਸੇ ਨੇ ਟੋਪੀ ਤੋਂ ਮਨਾਹੀ ਕਰਨੀ ਆ ਤਾਂ ਉਹਨੂੰ ਪਿਆਰ ਨਾਲ ਸਮਝਾ ਦਿਓ ਵੀ ਬਾਈ ਵੀਰ ਜੀ, ਉਹ ਤਕਰੀਬਨ ਤਕਰੀਬਨ ਹਰ ਗੁਰਦੁਆਰਾ ਸਾਹਿਬ ਦੇ ਬਾਹਰ, ਜ਼ਿਆਦਾਤਰ ਹਰ ਗੁਰਦੁਆਰਾ ਸਾਹਿਬ ਦੇ ਬਾਹਰ ਲਿਖ ਕੇ ਲਾਇਆ ਹੁੰਦਾ ਸਪਸ਼ਟ ਤੌਰ ਤੇ ਕਿ ਨਾ ਅੰਦਰ ਟੋਪੀ ਲੈ ਕੇ ਜਾਓ, ਨਾ ਅੰਦਰ ਕੈਪਰੀ ਪਾ ਕੇ ਜਾਓ ਤੇ ਬਾਕੀ ਸ਼ੂਜ਼ ਵਗੈਰਾ ਤਾਂ ਆਪਾਂ ਨੂੰ ਪਤਾ ਵੀ ਅੰਦਰ ਗੁਰੂ ਮਹਾਰਾਜ ਆ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਅਲਾਊਡ ਹੈ ਹੀ ਨਹੀਂ, ਠੀਕ ਆ। ਤੇ ਜਰਾਬਾਂ ਵੀ ਉਹਨਾਂ ਨੇ ਰੋਕਿਆ, ਕਈ ਥਾਵਾਂ ਤੇ ਜਰਾਬਾਂ ਵੀ ਲਿਖਿਆ ਹੁੰਦਾ ਕਿ ਜਰਾਬਾਂ ਵੀ ਪਾ ਕੇ ਨਾ ਜਾਓ ਅੰਦਰ। ਸੋ ਜੇ ਤਾਂ ਪੰਜਾਬੀ ਆ ਕੋਈ, ਜਾਂ ਆਪਾਂ ਕਹੀਏ ਪੰਜਾਬੀ ਆ ਕੋਈ ਗੁਰਸਿੱਖ ਆ, ਤੇ ਉਹਨੂੰ ਸਮਝਣਾ ਚਾਹੀਦਾ ਇਹਨਾਂ ਗੱਲਾਂ ਨੂੰ ਕਿ ਜਿੱਥੇ ਵੀ ਆਪਾਂ ਖਾਸ ਕਰਕੇ ਹਰ ਵਾਰੀ ਰੌਲਾ ਪੈਂਦਾ ਇਹ, ਜਦੋਂ ਸ਼ਹੀਦੀ ਦਿਹਾੜਿਆਂ ਤੇ ਜਾਂਦੇ ਆ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੁੰਦੇ ਆ, ਹਰ ਵਾਰੀ ਨਿਹੰਗਾਂ ਸਿੰਘਾਂ ਵੱਲੋਂ, ਭੁਝੰਗੀਆਂ ਵੱਲੋਂ ਜਿਹੜੀਆਂ ਟੋਪੀਆਂ ਲਾਹੀਆਂ ਜਾਂਦੀਆਂ। ਤੇ ਜੇ ਤਾਂ ਆਪਾਂ ਵੇਖੀਏ ਕਿ ਗੁਰੂ ਮਹਾਰਾਜ ਦੇ ਹਿਸਾਬ ਨਾਲ, ਸਿੱਖੀ ਮਰਿਆਦਾ ਦੇ ਹਿਸਾਬ ਨਾਲ ਤੇ ਸਿੱਖੀਜ਼ਮ ਦੇ ਹਿਸਾਬ ਨਾਲ ਕਿ ਸਿੱਖ ਹੈਗੇ ਆ ਜਿਹੜੇ, ਉਹ ਆਪਣਾ ਬਦਲਾ ਵੀ ਲੈਣਾ ਜਾਣਦੇ ਆ, ਉਹ ਸਹਿਣਸ਼ੀਲਤਾ ਵਾਲੇ ਵੀ ਹੈਗੇ ਆ ਤੇ ਸਿੱਖਾਂ ਦੇ ਵਿੱਚ ਰਹਿਤ ਮਰਿਆਦਾ ਜਿਹੜੀ ਉਹ ਬਹੁਤ ਵਧੀਆ। ਜਿਵੇਂ ਆਪਾਂ ਤੁਸੀਂ ਦੇਖਦੇ ਆ ਵੀ ਪਿਛਲੇ ਜਿਹੇ ਵੀਡੀਓ ਵਾਇਰਲ ਹੋਈ ਸੀਗੀ, ਬਾਹਰਲੇ ਦੇਸ਼ ਦੇ ਵਿੱਚ ਕੁਝ ਲੋਕਾਂ ਨੇ ਕੀਰਤਨ ਦਾ ਵਿਰੋਧ ਕੀਤਾ ਸੀ, ਨਗਰ ਕੀਰਤਨ ਦਾ। ਤੇ ਸਿੱਖਾਂ ਦੀ ਸਹਿਣਸ਼ੀਲਤਾ ਵੇਖੋ, ਜੇ ਉੱਥੇ ਉਹੋ ਜਿਹੇ ਸਿੱਖ ਹੁੰਦੇ, ਜਿਸ ਹਿਸਾਬ ਨਾਲ ਇਹਨਾਂ ਨੇ ਸਿੱਖਾਂ ਨੂੰ ਅਹਿਮੀਅਤ ਦਿੱਤੀ ਹੋਈ ਆ ਕਿ ਜੀ ਭੜਕਾਊ ਆ, ਇਹ ਟੈਰਰਿਸਟ ਆ, ਇਹ ਛੇਤੀ ਭੜਕ ਜਾਂਦੇ ਆ, ਉੱਥੇ ਸਿੱਖਾਂ ਨੇ ਵੇਖੋ ਕਿੰਨੀ ਸਹਿਣਸ਼ੀਲਤਾ ਦੇ ਨਾਲ ਉਹਨਾਂ ਨੂੰ ਜਵਾਬ ਦਿੱਤਾ ਤੇ ਉਹ ਮੁੜੇ।
ਮੇਰਾ ਮਤਲਬ ਕਹਿਣ ਦਾ ਇਹ ਆ ਕਿ ਭੁਝੰਗੀਆਂ ਨੇ ਜੋ ਕੀਤਾ ਉਹ ਨਹੀਂ ਕਰਨਾ ਚਾਹੀਦਾ ਸੀ। ਉਹਨਾਂ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਜੇ ਕੋਈ ਵੀ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਕਿਸੇ ਧਰਮ ਦੇ ਬੰਦੇ ਨੂੰ ਆਉਣ ਦੀ ਇਜਾਜ਼ਤ ਹੈ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਜੇ ਕਿਸੇ ਨੇ ਟੋਪੀ ਤੋਂ ਮਨਾਹੀ ਕਰਨੀ ਆ ਤਾਂ ਉਹਨੂੰ ਪਿਆਰ ਨਾਲ ਸਮਝਾ ਦਿਓ ਵੀ ਬਾਈ ਵੀਰ ਜੀ, ਭੈਣ ਜੀ, ਤੁਸੀਂ ਜਿਹੜੀ ਟੋਪੀ ਆ ਇਹ ਲਾਹ ਦਿਓ। ਲਾਹ ਕੇ, ਜਾਂ ਇਹ ਵੀ ਹੋ ਸਕਦਾ ਸੀ ਕਿ ਸਭ ਤੋਂ ਵੱਧ ਸਪਸ਼ਟ ਤੌਰ 'ਤੇ ਤਾਂ ਇਹ ਹੁੰਦਾ ਕਿ ਉਹ ਆਪਦੇ ਵੱਲੋਂ ਰੁਮਾਲ ਦੇਣ ਉਹਨਾਂ ਨੂੰ, ਜਿਨ੍ਹਾਂ ਦੀਆਂ ਟੋਪੀਆਂ ਲਹਿਣੀਆਂ ਉਹਨਾਂ ਨੂੰ ਕਹਿਣਾ ਵੀਰ ਜੀ ਆਹ ਰੁਮਾਲ ਬੰਨ੍ਹ ਲਓ, ਜੇ ਨਹੀਂ ਹੈਗਾ ਤਾਂ ਆਪਦੇ ਕੋਲੋਂ ਬੰਨ੍ਹ ਲਓ, ਜੇ ਹੈਗਾ ਤੇ ਆਪਦੇ ਕੋਲੋਂ ਬੰਨ੍ਹ ਲਓ, ਨਹੀਂ ਹੈਗਾ ਤਾਂ ਆਹ ਲਓ ਰੁਮਾਲ। ਜਾਂ ਮੈਂ ਕਹਿੰਦਾ ਦਸਤਾਰਾਂ ਵੀ ਵੰਡੀਆਂ ਜਾਂਦੀਆਂ ਸਗੋਂ ਉਹ ਵੀ ਬਹੁਤ ਬੈਟਰ ਸੀ ਕਿ ਆਹ ਭਾਈ ਦਸਤਾਰ ਬੰਨੋ, ਪਰਨਾ ਬੰਨੋ। ਇਹੋ ਜਿਹੀਆਂ ਜੇ ਹਦਾਇਤਾਂ ਹੋਣ ਨਾ ਫਿਰ ਵਧੀਆ। ਮਤਲਬ ਐਂ ਜੇ ਆਪਾਂ ਧੱਕੇ ਨਾਲ ਕਿਸੇ ਦੀ ਮਤਲਬ ਟੋਪੀ ਉਤਾਰਾਂਗੇ ਤੇ ਫਿਰ ਉਹਦੇ ਨਾਲ ਨੈਗੇਟਿਵਿਟੀ ਫੈਲਦੀ ਆ, ਫਿਰ ਸੰਗਤ ਵੀ ਜਿਹੜੀ ਆ ਉਹ ਘਟਦੀ ਆ। ਵੈਸੇ ਤਾਂ ਜਿਹਨੇ ਜੁੜਨਾ ਉਹਨੇ ਤਾਂ ਜੁੜੇ ਹੀ ਰਹਿਣਾ, ਪਰ ਫਿਰ ਵੀ ਪ੍ਰਭਾਵ ਪੈਂਦਾ। ਜੇ ਆਪਾਂ ਬੱਚਿਆਂ 'ਤੇ ਵੀ ਪ੍ਰਭਾਵ ਪੈਂਦਾ, ਬੱਚੇ ਵੀ ਅਗਾਂਹ ਘਰਦਿਆਂ ਨੂੰ ਜਾ ਕੇ ਪੁੱਛਦੇ ਆ ਕਿ ਪਾਪਾ ਉਹਨਾਂ ਨੇ ਮਤਲਬ ਆਪਣੀ ਟੋਪੀ ਖੋਹ ਲਈ ਜਾਂ ਟੋਪੀ ਲਾਹੀ, ਮਤਲਬ ਕਿਸ ਤਰ੍ਹਾਂ ਦਾ ਉਹਨਾਂ ਨੇ ਵਿਵਹਾਰ ਕੀਤਾ। ਤੇ ਬਾਪ ਕੋਲੇ ਕੋਈ ਹੱਲ ਹੈ ਨਹੀਂ ਬੱਚੇ ਨੂੰ ਦੱਸਣ ਦਾ ਕਿ ਉਹ ਉਹਨਾਂ ਨੇ ਇਸ ਕਰਕੇ ਕੀਤਾ।
ਕੀ ਲੱਗਦਾ ਨਹੀਂ ਕਿਤੇ ਕਿ ਜਿਹੜਾ ਲੋਕ ਇੱਧਰ ਡੇਰਾਵਾਦ ਨੂੰ ਜਿਹੜਾ ਪ੍ਰਮੋਟ ਕਰ ਰਹੇ ਆ, ਕਿ ਇੱਥੇ ਇਸ ਗਲਤੀ ਦਾ, ਮਤਲਬ ਕਿ ਗਲਤੀ ਕਰਕੇ ਵੀ ਜਿਹੜੇ ਲੋਕ ਉਧਰ ਨੂੰ ਜਾ ਰਹੇ ਆ?
ਨਹੀਂ ਦੇਖੋ, ਪਤਾ ਕੀ ਆ, ਮੈਂ ਤਾਂ ਸਪਸ਼ਟ ਤੌਰ 'ਤੇ ਕਹਿਣਾ ਵੀ ਜਿਹਨੇ ਜਾਣਾ ਜਾਵੇ, ਜਿਹਨੇ ਰਹਿਣਾ ਉਹਨੇ ਰਹਿਣਾ ਹੀ ਆ। ਜਿਹੜਾ ਜਿਹੜੇ ਧਰਮ ਦੇ ਵਿੱਚ ਹੈਗਾ, ਜੇ ਉਹ ਉਸ ਧਰਮ ਦੇ ਵਿੱਚ ਆਪਣੇ ਧਰਮ ਦੇ ਵਿੱਚ ਪਰਪੱਕ ਨਹੀਂ ਨਾ ਹੈਗਾ, ਤੇ ਉਹ ਦੂਜੇ ਧਰਮ ਦੇ ਵਿੱਚ ਜਾ ਕੇ ਵੀ ਕੋਈ ਬਹੁਤਾ ਪਰਪੱਕ ਨਹੀਂ ਹੋ ਜਾਂਦਾ। ਜੇ ਉਹਦੇ ਮਨ ਦੇ ਵਿੱਚ ਤਸੱਲੀ ਹੈ ਨਾ, ਜਿਹਨੇ ਮਨ ਦੇ ਵਿੱਚ ਸੋਚ ਲਿਆ ਕਿ ਮੁਸਲਮਾਨ ਆ, ਹੁਣ ਮੁਸਲਮਾਨ ਆ, ਮੁਸਲਮਾਨਾਂ ਦੇ ਵੀ ਟੋਪੀ ਪਾਈ ਹੁੰਦੀ ਹੈ, ਠੀਕ ਆ, ਉਹ ਉਹਨਾਂ ਦਾ ਧਰਮ ਆ, ਉਹ ਆਪਣੇ ਧਰਮ ਦੇ ਮੁਤਾਬਕ ਉਹਨਾਂ ਨੇ ਟੋਪੀ ਪਾਈ ਆ। ਮੈਂ ਕਹਿੰਦਾ ਵੀ ਮੁਸਲਮਾਨ ਆ ਜਿਹੜੇ, ਬਹੁਤ ਸਾਰੇ ਮੁਸਲਮਾਨ ਆ, ਉਹ ਮੱਥਾ ਨਹੀਂ ਟੇਕਦੇ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਮਹਾਰਾਜ ਨੂੰ ਮੱਥਾ ਨਹੀਂ ਟੇਕਦੇ ਉਹ, ਸਾਡੇ ਨਾਲ ਬਹੁਤ ਸਾਰੇ ਹੈਗੇ ਆ, ਠੀਕ ਹੈ, ਪਰ ਮੈਂ ਕਹਿੰਦਾ ਸਹੀ ਹੈ, ਉਹ ਆਪਣੇ ਧਰਮ ਦੇ ਉੱਤੇ ਪਰਪੱਕ ਆ, ਆਪਣੇ ਧਰਮ ਦੇ ਉੱਤੇ ਉਹ ਆਪਣੇ ਧਰਮ ਨੂੰ ਜਿਹੜੇ ਨੂੰ ਮੰਨਦੇ ਆ ਉਸੇ ਥਾਂ 'ਤੇ ਖੜ੍ਹੇ ਆ। ਇਹ ਨਹੀਂ ਵੀ ਆਪਣੇ ਬਹੁਤ ਸਾਰੇ ਬੰਦੇ ਹੈਗੇ ਆ ਵੀ ਸਵੇਰੇ ਹੋਰ ਕਿਸੇ, ਸ਼ਾਮ ਨੂੰ ਹੋਰ ਕਿਤੇ, ਦੁਪਹਿਰੇ ਹੋਰ ਕਿਤੇ, ਮੁੜ ਕੇ ਫਿਰ ਜਦੋਂ ਹੱਲ ਹੋ ਜਾਂਦਾ ਉਹਨਾਂ ਦਾ ਕੋਈ, ਫਿਰ ਉਹ ਸੋਚਣ ਲੱਗ ਪੈਂਦੇ ਵੀ ਹੁਣ ਕਿਹਦੇ ਕੋਲੇ ਜਾਈਏ।
ਜਿਸ ਤਰ੍ਹਾਂ ਭੁਝੰਗੀ ਵੱਲੋਂ ਇਹ ਕੰਮ ਕੀਤਾ ਗਿਆ ਤਾਂ ਤੁਹਾਨੂੰ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ, ਇਹ ਸਹੀ ਕੀਤਾ ਜਾਂ ਗਲਤ ਕੀਤਾ?
ਦੇਖੋ, ਭੁਝੰਗੀ ਨੇ ਜੋ ਕੰਮ ਕੀਤਾ ਉਹ ਗਲਤ ਕੀਤਾ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਾਣੇ ਅਣਜਾਣੇ ਦੇ ਵਿੱਚ ਕੀਤਾ, ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਘੱਟ ਨੌਲੇਜ ਕਰਕੇ ਕੀਤਾ, ਉਹਨੂੰ ਇੰਨੀ ਨੌਲੇਜ ਨਹੀਂ ਹੈਗੀ ਸੀ, ਕਿਉਂਕਿ ਛੋਟੇ ਛੋਟੇ ਭੁਝੰਗੀ ਸੀ, ਨੌਜਵਾਨ ਸੀ। ਕੁਝ ਉਹਨਾਂ ਦੇ ਨਾਲ ਜਿਹੜੇ ਨੌਜਵਾਨ ਆ ਉਹ ਨਿਹੰਗਾਂ ਸਿੰਘਾਂ ਤੋਂ ਵੱਖਰੇ ਤੌਰ 'ਤੇ, ਜਿਵੇਂ ਆਪਾਂ ਨਾਲ ਕਹਿ ਦਿੰਦੇ ਹਾਂ ਨੌਜਵਾਨ ਤੁਰ ਪਏ, ਜਿਨ੍ਹਾਂ ਦੇ ਹਜੇ ਕੇਸ ਦਾੜ੍ਹੀ ਵੀ ਨਹੀਂ ਸੀਗੀ, ਪਰਨੇ ਵੀ ਨਹੀਂ ਬੰਨੇ ਹੋਏ ਸੀ, ਉਹਨਾਂ ਨੇ ਰੁਮਾਲ ਹੀ ਬੰਨੇ ਹੋਏ ਸੀ, ਕੁਛ ਉਹਨਾਂ ਦੇ ਨਾਲ ਉਹ ਵੀ ਨੌਜਵਾਨ ਸੀਗੇ। ਸੋ ਮਨ ਦੇ ਵਿੱਚ ਉਹਨਾਂ ਦੇ ਸੀਗਾ ਸਿੱਖੀ ਪ੍ਰਤੀ, ਤੇ ਤਾਂ ਹੀ ਉਹਨਾਂ ਨੇ ਕੰਮ ਕੀਤਾ। ਕੋਈ ਇਹ ਉਹਨਾਂ ਨੇ ਤਾਂ ਤਾਂ ਕੀਤਾ ਨਹੀਂ ਗਾ ਕੋਈ ਇਹਦੇ 'ਚ ਉਹਨਾਂ ਨੂੰ ਨਾ ਤਾਂ ਕੋਈ ਪੈਸੇ ਬਣਦੇ ਸੀਗੇ ਵੀ ਪੈਸੇ ਬਣਦੇ ਸੀ ਭਾਈ ਉਹਨਾਂ ਨੂੰ, ਉਹਨਾਂ ਨੇ ਤਾਂ ਕਰ ਲਿਆ, ਜਾਂ ਆਪਣਾ ਕੋਈ ਨਿੱਜੀ ਉਹਨਾਂ ਦਾ ਸਵਾਰਥ ਸੀ ਤਾਂ ਕਰ ਲਿਆ। ਉਹਦੇ ਨਿੱਜੀ ਸਵਾਰਥ ਵੀ ਨਹੀਂ ਉਹਦੇ 'ਚ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕੋਈ ਨਿੱਜੀ ਦੁਸ਼ਮਣੀ ਸੀਗੀ ਕਿਸੇ ਨਾਲ, ਉਹਨਾਂ ਨੇ ਉਹ ਤਾਂ ਕੀਤਾ। ਕੋਈ ਦੁਸ਼ਮਣੀ ਨਹੀਂ ਸੀ, ਉਹਨਾਂ ਦੇ ਮਨ ਦੇ ਵਿੱਚ ਸੀਗਾ। ਪਿਛਲੀ ਵਾਰ ਵੀ ਇਹ ਕੰਮ ਹੋਇਆ, ਉਦੋਂ ਪਿਛਲੀ ਵਾਰੀ ਵੀ ਇਹ ਕੰਮ ਹੋਇਆ। ਫਿਰ ਨੌਜਵਾਨ ਨੂੰ ਥੋੜ੍ਹਾ ਜਿਹਾ ਐਂ ਹੁੰਦਾ ਵੀ ਅਸੀਂ ਇਹ ਕੰਮ ਕਰੀਏ, ਅਸੀਂ ਇਹ ਕੰਮ ਕਰਕੇ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਫੋਟੋਆਂ ਪਾਵਾਂਗੇ ਤੇ ਖਣੀ ਸ਼ਾਇਦ ਸਾਡੀ ਚਰਚਾ ਜਿਹੜੀ ਉਹ ਜ਼ਿਆਦਾ ਹੋ ਜੂਗੀ। ਸੋ ਇਹ ਚਰਚਾ ਜਿਹੜੀ ਇਹ ਕਈ ਵਾਰ ਨੈਗੇਟਿਵ ਵੀ ਹੋ ਜਾਂਦੀ ਹੈ। ਕੋਈ ਪਿਛਲੀ ਵਾਰੀ ਹੋ ਸਕਦਾ ਇਹ ਚਰਚਾ ਪੋਜ਼ੀਟਿਵ ਗਈ ਹੋਵੇ ਤੇ ਇਹਨਾਂ ਨੌਜਵਾਨਾਂ ਨੇ ਵੀ ਇਹੀ ਰਾਹ ਚੁਣ ਲਿਆ ਹੋਵੇ ਵੀ ਆਪਾਂ ਵੀ ਐਤਕੀ ਐਂ ਕਰਾਂਗੇ, ਹੈ ਨਾ। ਸੋ ਇਸ ਵਾਰ ਨੈਗੇਟਿਵ ਹੋ ਗਈ ਤੇ ਉਹ ਤਾਂ ਕਰਕੇ ਨੈਗੇਟਿਵਿਟੀ ਫੈਲ ਗਈ। ਪਰ ਮਸਲਾ ਇਹੀ ਆ ਵੀ ਧੱਕੇ ਨਾਲ ਨਾ ਆਪਾਂ ਕੁਛ ਵੀ ਕਰਨਾ, ਆਪਾਂ ਧੱਕੇ ਨਾਲ ਨਾ ਕਰੀਏ, ਪਿਆਰ ਨਾਲ, ਮੁਹੱਬਤ ਨਾਲ, ਸੰਗਤ ਨੂੰ ਜਿੰਨਾ ਪਿਆਰ ਨਾਲ ਆਪਾਂ ਡੀਲ ਕਰਾਂਗੇ ਓਨਾ ਸਹੀ ਰਹੂਗਾ। ਹਾਂ, ਜੇ ਕੋਈ ਮਤਲਬ ਬੀੜੀ, ਜਰਦਾ ਵਗੈਰਾ ਜਾਂ ਉਹੋ ਜਿਹੀਆਂ ਹਰਕਤਾਂ ਕਰਦਾ, ਉਹ ਤਾਂ ਫਿਰ ਛਿੱਤਰਾਂ ਵਾਲਾ ਕੰਮ ਹੀ, ਉਹਨਾਂ ਦੇ ਤਾਂ ਫਿਰ ਛਿੱਤਰ ਪੈਣੇ ਹੀ ਪੈਣੇ ਆ।
ਜਿੰਨਾ।